ਹਾਂਜੀ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਲਓ ਵੀ ਮਿੱਤਰੋ, ਬਾਈ ਸਤਪਾਲ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਬਾਈ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਤੇ ਅੱਜ ਬਾਈ ਨਾ ਦਾਣਾ ਮੰਡੀ 'ਚ ਕੰਮ ਕਰ ਰਿਹਾ ਸੀਗਾ ਤੇ ਮੈਂ ਸੋਚਿਆ ਇੱਕ ਅੱਧਾ ਬਾਈ ਤੋਂ ਗਾਣਾ ਸੁਣੀਏ। ਬਾਈ ਨੇ ਕਿਹਾ, ਕਹਿੰਦਾ ਮੈਂ ਨਵਾਂ ਗੀਤ ਲਿਖਿਆ ਬਹੁਤ ਘੈਂਟ। ਤੇ ਹੋਰ ਸਤਪਾਲ ਬਾਈ, ਕੀ ਹਾਲ ਆ?
ਵਧੀਆ, ਚੜ੍ਹਦੀ ਕਲਾ ਬਾਈ।
ਅੱਜ ਫਿਰ ਕਿਹੜਾ ਸੁਣਾਓਗੇ ਫਿਰ?
ਜੋ ਤੇਰੀ ਇੱਛਾ।
ਜਿਹੜਾ ਮਰਜ਼ੀ ਕਹਿ ਦਈਏ।
ਹਾਂ।
ਤੇ ਆਹ ਮਾਈਕ ਮਾੜਾ ਜਿਹਾ ਨੇੜੇ ਰੱਖੋ ਬਾਈ ਮਾੜਾ ਜਿਹਾ।
ਮਹੀਨੇ ਬਾਅਦ ਇਕੱਠੇ ਹੋਏ ਆ।
ਮਹੀਨੇ ਬਾਅਦ, ਸਹੀ ਗੱਲ ਆ। ਤੇ ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਵਧੀਆ, ਵਧੀਆ।
ਲਓ ਵੀ ਬਾਈ ਸਤਪਾਲ ਮਿਹਨਤ ਵੀ ਕਰਦਾ ਹਨਾ, ਦੇਖੋ, ਤੇ ਮਿਹਨਤੀ ਬੰਦਾ ਤੇ ਬਹੁਤ ਘੈਂਟ ਘੈਂਟ ਗਾਣੇ ਲਿਖਦਾ। ਤੇ ਕਿਹੜਾ ਸੁਣਾਏਗਾ ਬਾਈ ਅੱਜ ਫਿਰ? ਸੁਣਾ ਦੇ ਜਿਹੜਾ ਤੇਰਾ ਮਨ ਕਰਦਾ, ਫਿਰ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ।
ਤੂੰ ਦੱਸ ਕਿਹੜਾ ਸੁਣਾਵਾਂ?
ਜਿਹੜਾ ਤੇਰਾ ਮਨ ਕਰਦਾ ਬਾਈ।
ਹੈਂ?
ਜਿਹੜਾ ਤੇਰਾ ਫੇਵਰੇਟ ਆ, ਜਿਹੜਾ ਤੈਨੂੰ ਵਧੀਆ ਲੱਗਦਾ ਮਨ ਨੂੰ।
ਰੈਪ ਸੁਣਾ ਦਿੰਨੇ ਫਿਰ।
ਰੈਪ ਨਹੀਂ, ਪਹਿਲਾਂ ਗਾਣਾ ਸੁਣਾ ਦੇ ਕੋਈ ਵੀ।
ਹੈਂ?
ਰੈਪ ਉਦੂੰ ਬਾਅਦ ਚ, ਪਹਿਲਾਂ ਗਾਣਾ ਸੁਣਾ ਕੋਈ ਮਰਜ਼ੀ।
ਗਾਣਾ ਫਿਰ ਉਹ ਖੁੱਲ੍ਹੀਆਂ ਜ਼ਮੀਨਾਂ ਵਾਲਾ ਹਨਾ?
ਸੁਣਾ ਦੇ, ਸੁਣਾ ਦੇ, ਆਉਣ ਦੇ ਫਿਰ, ਆਉਣ ਦੇ ਫਿਰ, ਮਾਈਕ ਰੱਖੀਂ ਨੇੜੇ।
ਉਹ ਖੁੱਲ੍ਹੀਆਂ ਜ਼ਮੀਨਾਂ ਵਿੱਚ ਬੀਜੇ ਕਰਚੇ, ਕੋਠਿਆਂ 'ਚ ਵੰਡਦੇ ਲੇਬਰ ਖਰਚੇ, ਕੋਠਿਆਂ 'ਚ ਵੰਡਦੇ ਲੇਬਰ ਖਰਚੇ। ਉਹ ਖੁੱਲ੍ਹੀਆਂ ਜ਼ਮੀਨਾਂ ਵਿੱਚ ਬੀਜੇ ਕਰਚੇ, ਕੋਠਿਆਂ 'ਚ ਵੰਡਦੇ ਲੇਬਰ ਖਰਚੇ। ਵਾਰੀ ਨਾਲ ਮਿਲਦੀ ਆ ਰੋਟੀ ਖਾਣ ਨੂੰ, ਨੀ ਵਾਰੀ ਨਾਲ ਮਿਲਦੀ ਆ ਰੋਟੀ ਖਾਣ ਨੂੰ। ਜਦੋਂ ਚੱਲ ਪੈਂਦੀ ਐ ਮਸ਼ੀਨ ਮਿੱਠੀਏ, ਜਦੋਂ ਚੱਲ ਪੈਂਦੀ ਐ ਮਸ਼ੀਨ ਮਿੱਠੀਏ। ਓ ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਓ ਪਾਟ ਜਾਂਦੇ ਹੱਥ ਤੈਨੂੰ ਲੱਗੀ ਮੌਜ ਨੀ, 4 ਵਜੇ ਬਾਜ ਮਾਰ ਦਿੰਦਾ ਚੌਧਰੀ। ਪਾਟ ਜਾਂਦੇ ਹੱਥ ਤੈਨੂੰ ਲੱਗੀ ਮੌਜ ਨੀ, 4 ਵਜੇ ਬਾਜ ਮਾਰ ਦਿੰਦਾ ਚੌਧਰੀ। ਉੱਠ ਕੇ ਸਵੇਰੇ ਪੈਂਦੀ ਚਾਹ ਕਰਨੀ, ਉੱਠ ਕੇ ਸਵੇਰੇ ਪੈਂਦੀ ਚਾਹ ਕਰਨੀ, ਤੇ ਮੱਠੀ ਮੱਠੀ ਆਉਂਦੀ ਆ ਗੀ ਨੀਂਦ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਓ ਲੱਗ ਗਈ ਨਜ਼ਰ ਸਾਡੇ ਰੰਗਲੇ ਪੰਜਾਬ ਨੂੰ, ਨੀ ਚੱਕ ਕੇ ਕਿੱਟਾ ਲੰਘ ਜਾਈਏ ਬੀਬਾ ਰਾਜਸਥਾਨ ਨੂੰ। ਹਉ ਲੱਗ ਗਈ ਨਜ਼ਰ ਸਾਡੇ ਰੰਗਲੇ ਪੰਜਾਬ ਨੂੰ, ਨੀ ਚੱਕ ਕੇ ਕਿੱਟਾ ਲੰਘ ਜਾਈਏ ਬੀਬਾ ਰਾਜਸਥਾਨ ਨੂੰ। ਆਓ ਟਿੱਬਿਆਂ 'ਚ ਮੋਟਰਾਂ ਤੇ ਡੇਰੇ ਲਾ ਲਈਏ, ਟਿੱਬਿਆਂ 'ਚ ਮੋਟਰਾਂ ਤੇ ਡੇਰੇ ਲਾ ਲਈਏ, ਤੇ ਤੋਲਾ ਤੋਲਾ ਲੈਣੀ ਪੈਂਦੀ ਫੀਮ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਆਓ ਸਤਪਾਲ ਤੈਥੋਂ ਨਾ ਕੋਈ ਰੱਖੇ ਪਰਦਾ, ਸਾਰਾ ਦਿਨ ਅੱਖਾਂ ਭੰਨ ਦਿੰਦਾ ਕਰਦਾ। ਸਤਪਾਲ ਤੈਥੋਂ ਨਾ ਕੋਈ ਰੱਖੇ ਪਰਦਾ, ਨੀ ਸਾਰਾ ਸਾਰਾ ਦਿਨ ਅੱਖਾਂ ਭੰਨ ਦਿੰਦਾ ਕਰਦਾ। ਆਓ ਕੱਲਾ ਕੱਲਾ ਪੈਂਦਾ ਜੰਨ ਵਾਂਗੂ ਸਾਂਭਣਾ, ਨੀ ਕੱਲਾ ਕੱਲਾ ਪੈਂਦਾ ਜੰਨ ਵਾਂਗੂ ਸਾਂਭਣਾ, ਸ਼ਾਮੀਂ ਦਾਰੂ ਨਾਲ ਚੱਲੇ ਨਮਕੀਨ ਮਿੱਠੀਏ। ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ। ਓ ਯਾਰ ਤੇਰਾ ਫਿਰਦਾ ਕਮਾਈਆਂ ਕਰਦਾ, ਤੂੰ ਘੁੰਮਦੀ ਮੋਹਾਲੀ ਪਾ ਕੇ ਜੀਨ ਮਿੱਠੀਏ।
ਕਿਆ ਬਾਤ ਹੈ ਯਾਰ, ਬਹੁਤ ਘੈਂਟ ਬਾਈ, ਪੂਰੀ ਘੈਂਟ ਗੱਲਬਾਤ ਆ ਗਈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਹੋਰ ਬਾਈ ਸਤਪਾਲ, ਕੀ ਕਹਿਣਾ ਚਾਹੁੰਦਾ ਭਰਾ?
ਵਧੀਆ, ਚੜ੍ਹਦੀ ਕਲਾ ਜੀ, ਕੰਮ ਕਰੀ ਜਾਂਦੇ ਆ।
ਵਧੀਆ, ਜ਼ਿੰਦਗੀ 'ਚ ਪੂਰਾ ਖੁਸ਼ ਆ ਪੂਰਾ?
ਹਾਂ, ਹਾਂ।
ਜਮਾਂ ਚੜ੍ਹਦੀ ਕਲਾ?
ਹਾਂ।
ਤੇ ਲੈ ਬਾਈ।
ਸਾਡੀ ਮੰਡੀਆਂ 'ਚ ਰੁਲ ਗਈ ਜਵਾਨੀ ਮਿੱਠੀਏ ਨੀ, ਜਿਵੇਂ ਖੇਤਾਂ ਵਿੱਚ ਰੁਲੇ ਕਿਸਾਨੀ ਮਿੱਠੀਏ। ਸਾਡੇ ਸੁਪਨੇ ਖਹਿੰਦੇ ਨੇ ਗੱਟੇ ਬੋਰੀਆਂ ਦੇ ਨਾਲ ਨੀ, ਸਾਡੇ ਨਾ ਮੁਕੱਦਰਾਂ 'ਚ ਲਿਖਿਆ ਪਿਆਰ ਨੀ, ਜਾਂ ਸਾਡੇ ਨਾ ਮੁਕੱਦਰਾਂ 'ਚ ਲਿਖਿਆ ਪਿਆਰ ਨੀ। ਇਹ ਆਉਣ ਵਾਲੇ ਮਹੀਨੇ 'ਚ ਆਊ ਆਪਣਾ ਗਾਣਾ।
ਅੱਛਾ, ਰਿਕਾਰਡ ਕਰਾਉਣਾ ਕਿ ਵੈਸੇ?
ਹਾਂ, ਰਿਕਾਰਡ ਹੀ ਕਰਾਵਾਂਗੇ।
ਅੱਛਾ।
ਸਾਡਾ ਆਪਦਾ ਗੀਤ ਆ ਪੱਲੇਦਾਰਾਂ ਦਾ ਇਹ।
ਠੀਕ ਆ।
ਰਿਕਾਰਡ ਹੀ ਕਰਾਵਾਂਗੇ।
ਤੇ ਆ ਬਾਈ ਹੋਰੀ ਵੀ ਨਾਲ ਕੰਮ ਕਰਦੇ ਆ। ਬਾਈ, ਫਿਰ ਤੁਹਾਨੂੰ ਵੀ ਸੁਣਾਓ ਫਿਰ ਗਾਣੇ?
ਹਾਂ।
ਪੂਰੇ ਫੁੱਲ ਸੁਣਾਉਂਦਾ?
ਪੂਰੇ।
ਹੈ ਬਾਈ? ਅੱਛਾ, ਜੀ ਲਵਾਈ ਰੱਖਦਾ। ਅੱਛਾ, ਅੱਛਾ। ਤੇ ਲਓ ਵੀ ਮਿੱਤਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਲੈ ਫੜੇਗਾ ਆਪਣਾ ਮਾਲ?
ਇੱਕ ਰੈਪ ਲਿਖੀ ਆਪਾਂ।
ਲੈ, ਐਪ ਸਮਾਰ ਕੇ ਫੜੀ, ਡਿੱਗਣਾ ਨਹੀਂ।